We want justice! We want justice! We want justice! We want justice! We want justice!
ਬੜੇ ਮਜਬੂਰ ਹੋ ਕੇ ਅੱਜ
ਨੂੰ ਇਨਸਾਫ ਦਿਓ! ਇਨਸਾਫ ਦਿਓ!
ਬੰਗਾਲ ਦੇ ਆਰਜੀ ਮੈਡੀਕਲ ਕਾਲਜ ਦੇ ਵਿੱਚ 9 ਅਗਸਤ ਦੀ ਰਾਤ ਨੂੰ ਇੱਕ ਲੇਡੀ ਡਾਕਟਰ ਦਾ ਬਲਾਤਕਾਰ ਤੋਂ ਬਾਅਦ ਮਰਡਰ ਕਰ ਦਿੱਤਾ ਜਾਂਦਾ ਹੈ ਤੇ ਉਹਦੇ ਅੱਜ ਬੰਗਾਲ ਦੇ ਵਿੱਚ ਜੋ ਘਟਨਾ ਵਾਪਰੀ ਹੈ, ਬਹੁਤ ਨਿੰਦਣਯੋਗ ਹੈ। ਅਸੀਂ ਸਾਰੀਆਂ ਸਮਾਜਿਕ ਸੰਸਥਾਵਾਂ, ਜਥੇਬੰਦੀਆਂ, ਜਿਹਦੇ ਵਿੱਚ Punjab Civil Medical Services Association, ਜੋ ਕਿ ਸਰਕਾਰੀ ਡਾਕਟਰਾਂ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਆਈਐਮਏ, ਜੋ ਕਿ ਹਿੰਦੁਸਤਾਨ ਦੇ ਡਾਕਟਰਾਂ ਦੀ ਸਭ ਤੋਂ ਵੱਡੀ ਜਥੇਬੰਦੀ ਹੈ, ਨਰਸਿੰਗ ਯੂਨੀਅਨ, ਪੈਰਾਮੈਡੀਕਲ ਯੂਨੀਅਨ, ਸਫਾਈ ਸੇਵਕ ਯੂਨੀਅਨ ਤੇ ਹੋਰ ਸਾਰੇ ਮੁਲਾਜ਼ਮ ਜੋ ਸਾਡੇ ਭਰਾ ਨੇ, ਉਹਨਾਂ ਨੇ ਉਸ ਲੜਕੀ ਨੂੰ ਇਨਸਾਫ ਦਿਵਾਉਣ ਦੇ ਲਈ ਹਾਅ ਦਾ ਨਾਅਰਾ ਮਾਰਿਆ। ਇਹ ਮਮਤਾ ਸਰਕਾਰ ਦੀ ਗੁੰਡੇਗਰਦੀ ਹੈ ਤੇ ਨਾਕਾਮਯਾਬੀ ਹੈ, ਜਿਹੜੀ ਕਿ ਉੱਥੇ ਹੋ ਰਹੇ ਸਾਰੇ ਘਟਨਾਕ੍ਰਮ ਨੂੰ ਆਪਣੇ ਸਾਹਮਣੇ ਹੋਣ ਦੇ ਰਹੀ ਹੈ। ਅਸੀਂ ਸਮਾਜ ਦੇ ਜਾਗਰੂਕ ਵਰਗ ਨੂੰ ਬੇਨਤੀਆਂ ਕਰਦੇ ਹਾਂ ਕਿ ਉਹ ਇਹੋ ਜਿਹੇ ਮਸਲਿਆਂ ਤੇ ਜ਼ਰੂਰ ਉੱਠ ਕੇ ਸਾਡਾ ਸਾਥ ਦਿਓ। ਇਹ ਲੜਾਈ ਸਾਡੇ ਇਕੱਲੇ ਡਾਕਟਰ ਦੀ ਨਹੀਂ ਹੈ, ਇਕੱਲੇ ਕੋਈ ਸਿਹਤ ਕਰਮੀ ਦੀ ਨਹੀਂ ਹੈ। ਉਹ ਔਰਤ ਕੋਈ ਵੀ ਹੋ ਸਕਦੀ ਹੈ, ਉਹ ਸਾਡੀ ਰਿਸ਼ਤੇਦਾਰ ਹੋ ਸਕਦੀ ਹੈ, ਉਹ ਸਾਡੀ ਭੈਣ ਹੋ ਸਕਦੀ ਹੈ, ਉਹ ਸਾਡੀ ਮਾਂ ਹੋ ਸਕਦੀ ਹੈ ਜਾਂ ਸਾਡੇ ਪਰਿਵਾਰ ਦਾ ਕੋਈ ਹੋਰ ਰਿਸ਼ਤੇਦਾਰ ਹੋ ਸਕਦਾ ਹੈ। ਇਹੋ ਜਿਹੀਆਂ ਥਾਵਾਂ ਦਾ, ਇਹੋ ਜਿਹੀਆਂ ਘਟਨਾਵਾਂ ਦਾ ਵਿਰੋਧ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਇਸ ਕਰਕੇ ਅੱਜ ਸਾਡੇ ਨਾਲ ਆ ਕੇ ਆਵਾਜ਼ ਬੁਲੰਦ ਕਰੋ। ਠੀਕ ਹੈ, ਆਵਾਜ਼ ਬੁਲੰਦ ਕਰੋ ਤੇ ਸਰਕਾਰਾਂ ਨੂੰ ਜ਼ਿੰਮੇਵਾਰ ਬਣਾਓ। ਕੀ ਚਾਹੀਦਾ, ਕੀ ਚਾਹੀਦਾ? ਸਾਨੂੰ ਇਨਸਾਫ ਚਾਹੀਦਾ ਹੈ। ਕੀ ਚਾਹੀਦਾ, ਕੀ ਚਾਹੀਦਾ?
ਮੇਰਾ ਨਾਮ ਡਾਕਟਰ ਕਾਜਲ ਹੈ ਤੇ ਅਸੀਂ ਅੱਜ ਸਾਰੇ ਜਣੇ ਆਈਐਮਏ ਦੀ ਕਾਲ ਤੇ ਆਏ ਹਾਂ ਤੇ ਪੀਸੀਐਮਐਸ ਐਸੋਸੀਏਸ਼ਨ ਦੀ ਕਾਲ ਤੇ ਆਏ ਹਾਂ। ਤਾਂ ਸਾਡੀ ਇਹੀ ਮੰਗ ਹੈ ਕਿ ਜਿਹੜੇ ਉੱਥੇ ਇੰਨੀ ਦੁਖਦਾਈ ਘਟਨਾ ਵਾਪਰੀ ਹੈ, ਕੱਲ ਨੂੰ ਇਹ ਸਾਡੇ ਨਾਲ ਵੀ ਹੋ ਸਕਦੀ ਹੈ ਤੇ ਸਾਡੇ ਬੱਚਿਆਂ ਨਾਲ ਵੀ ਹੋ ਸਕਦੀ ਹੈ। ਤਾਂ ਯਾਨੀ ਮਤਲਬ ਸਾਨੂੰ ਇਹ ਹੈਰਾਨੀ ਹੈ ਕਿ ਸੁਸਾਇਟੀ ਦੇ ਹੋਰ ਜਣੇ ਕਿਉਂ ਨਹੀਂ ਆਏ ਹੈਗੇ, ਸਿਰਫ ਟੀਚਰ ਐਸੋਸੀਏਸ਼ਨ ਕਿਉਂ ਆਈ ਤੇ ਡਾਕਟਰਸ ਹੀ ਮੂਹਰੇ ਕਿਉਂ ਆਏ? ਕੀ ਇਹ ਸਿਰਫ ਡਾਕਟਰਾਂ ਦੀ ਉਹ ਹੈ? ਹੋਰ ਸੁਸਾਇਟੀ ਦੇ ਵਿੱਚ ਹੋਰ ਜਿਹੜੀਆਂ ਇੰਨੀਆਂ ਲੇਡੀਜ਼ ਨੇ, ਉਹਨਾਂ ਨਾਲ ਨਹੀਂ ਉਹ, ਕੀ ਉਹ ਸੁਰੱਖਿਅਤ ਨੇ? ਜੇ ਉਹ ਸੁਰੱਖਿਅਤ ਨਹੀਂ ਤਾਂ ਮਤਲਬ ਸਾਨੂੰ ਤਾਂ ਹੈਰਾਨੀ ਹੋ ਰਹੀ ਹੈ, ਕੋਈ ਵੀ ਐਟ ਪ੍ਰੈਜ਼ੈਂਟ ਸੁਰੱਖਿਅਤ ਹੈ ਹੀ ਨਹੀਂ। ਅੱਜ ਕੋਲਕਾਤੇ ਹੋਇਆ, ਫਿਰ ਉੱਤਰਾਖੰਡ ਹੋਇਆ, ਕੱਲ ਨੂੰ ਇੱਥੇ ਪੰਜਾਬ 'ਚ ਵੀ ਹੋ ਜਾਊਗਾ। ਫਿਰ ਸਾਡੀ ਇਹੀ ਮੰਗ ਹੈ ਕਿ ਸਾਨੂੰ ਇੱਕ ਸੇਫ ਐਨਵਾਇਰਮੈਂਟ ਦਿੱਤਾ ਜਾਵੇ, ਤਾਂ ਕਿ ਸਾਡੇ ਬੱਚਿਆਂ ਵਾਸਤੇ ਤੇ ਸਾਡੇ ਸਾਰਿਆਂ ਵਾਸਤੇ ਇੱਕ ਸੇਫ ਐਨਵਾਇਰਮੈਂਟ ਦੀ ਸਿਰਜਣਾ ਕੀਤੀ ਜਾਵੇ।
ਇਹਦੇ ਪਿੱਛੇ ਕੀ ਕਾਰਨ ਦੇਖਦੇ ਹੋ ਵੀ ਜਿਹੜੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਤੇ ਸਰਕਾਰਾਂ ਫੇਲ ਕਰ ਰਹੀਆਂ ਨੇ?
ਕਿਉਂਕਿ ਸਾਨੂੰ ਜਸਟਿਸ ਹੀ ਨਹੀਂ ਮਿਲਦਾ ਹੈਗਾ। ਅੱਜ ਕੇਸ ਦੇ ਟ੍ਰਾਇਲ ਚੱਲੀ ਜਾਂਦੇ, ਸਾਨੂੰ ਟ੍ਰਾਇਲ ਨਹੀਂ ਚਾਹੀਦਾ ਹੈਗਾ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਫਾਂਸੀ ਮਿਲੇ ਤੇ ਚੌਂਕ 'ਚ, ਚੌਰਾਹੇ 'ਚ ਖੜ ਕੇ ਉਹਨਾਂ ਨੂੰ ਫਾਂਸੀ ਮਿਲੇ ਤੇ ਉਹਨਾਂ ਨੂੰ, ਤਾਂ ਕਿ ਦੂਜਿਆਂ ਨੂੰ ਵੀ ਇਹ ਉਹ ਅਕਲ ਆਵੇ ਕਿ ਐਦਾਂ ਦਾ ਨਹੀਂ ਕਰਨਾ ਹੈ।
ਅੱਜ ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਬੰਦ ਕੀਤੀਆਂ ਗਈਆਂ?
ਅੱਜ ਸਾਡੀਆਂ ਸਾਰੀਆਂ ਓਪੀਡੀ ਸੇਵਾਵਾਂ ਬੰਦ ਨੇ।
ਜਿਹੜੇ ਹਸਪਤਾਲਾਂ 'ਚ ਆਈ ਮਰੀਜ਼ ਦੇ ਵਾਰਸ ਆਉਂਦੇ ਆ, ਉਹ ਵੀ ਡਾਕਟਰਾਂ ਨਾਲ ਉਲਝ ਪੈਂਦੇ ਹੈਗੇ ਔਰ ਉਹਨਾਂ ਤੇ ਵੀ ਕੋਈ ਕਾਰਵਾਈ ਨਹੀਂ ਹੁੰਦੀ।
ਉਹ ਤਾਂ ਹੈ ਹੀ, ਅੱਜ ਕੱਲ ਹਰ ਕੋਈ ਜਣਾ ਡਾਕਟਰ ਨੂੰ ਸੌਫਟ ਟਾਰਗੇਟ ਮੰਨਿਆ ਗਿਆ ਹੈ ਤੇ ਸੌਫਟ ਟਾਰਗੇਟ ਹੈਗੇ ਨੇ। ਜਿਹੜਾ ਕੋਈ ਆਂਦਾ ਉਹ ਡਾਕਟਰਾਂ ਦੇ ਉੱਤੇ ਹੀ ਚੜ ਜਾਂਦਾ ਹੈ। ਕੋਈ ਸਫਾਈ ਨਹੀਂ ਹੋਈ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ, ਠੀਕ ਹੈ। ਕੋਈ ਦਵਾਈ ਦੀ ਉਪਲਬਧ ਨਹੀਂ ਹੈਗੀ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ। ਜੇ ਕੋਈ ਟੈਸਟ ਨਹੀਂ ਹੋਇਆ, ਉਹਦੇ ਵਾਸਤੇ ਵੀ ਡਾਕਟਰ ਜ਼ਿੰਮੇਵਾਰ ਹੈ। ਸਾਰੀਆਂ ਚੀਜ਼ਾਂ ਵਾਸਤੇ ਡਾਕਟਰ ਕਿਵੇਂ ਜ਼ਿੰਮੇਵਾਰ ਹੋ ਸਕਦਾ ਹੈ? ਪ੍ਰਸ਼ਾਸਨ ਦਾ ਕੋਈ ਉਹ ਨਹੀਂ ਰੋਲ ਹੈਗਾ ਇਹਦੇ ਵਿੱਚ। ਤਾਂ ਕਰਕੇ ਸਾਡੀ ਇਹੀ ਮੰਗ ਹੈ, ਪ੍ਰਸ਼ਾਸਨ ਮੂਹਰੇ ਆਵੇ, ਸਾਨੂੰ ਸਪੋਰਟ ਕਰੇ ਤੇ ਸਾਨੂੰ ਇੱਕ ਸੁਰੱਖਿਅਤ ਐਨਵਾਇਰਮੈਂਟ ਦੇਵੇ।